ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਕੇਸਵਦਾਸ ਪੰਡਿਤ ਨੇ ਦੇਵੀ ਪ੍ਰਗਟ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਮੰਤਰ ਦਿੱਤਾ, ਉਣ ਉਣ ਮੁਣ ਮੁਣ ਗੁਣ ਗੁਣ ਰੁਣ ਰੁਣ ਸਵਾਹਾ। Punjab Talks ਦੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਹਰਨੇਕ ਸਿੰਘ ਨਿਊਜ਼ੀਲੈਂਡ, ਜੋ ਕਿ Bhai Ranjit Singh Dhadrianwaleਆਂ ਦੇ ਸਮਰਥਕ ਹਨ, ਇਹ ਅਕਸਰ ਹੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਜੋ ਸਾਡੇ ਗੁਰੂ ਸਾਹਿਬਾਨਾ ਬਾਰੇ ਗਲਤ ਲਿਖਿਆ ਹੋਇਆ ਹੈ, ਉਸ ਬਾਰੇ ਗੱਲ ਕਰਦੇ ਰਹਿੰਦੇ ਹਨ ਤੇ ਇਸੇ ਦੇ ਸੰਬੰਧ ਵਿੱਚ ਉਹਨਾਂ ਨੇ ਆਪਣੇ ਪੇਜ ਉੱਤੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਉਹ ਲਿਖਦੇ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਹਰਮੰਦਰ ਸਾਹਿਬ ਕਲਯੁੱਗ ਨੇ ਗੁਰੂ ਨਾਨਕ ਦੇਵ ਜੀ ਨੂੰ ਭੇਂਟ ਕੀਤਾ ਸੀ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ, ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ ਤੇ ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਦਿਓ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਵਿੱਚ ਲਿਖਦੇ ਆ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਬਈ ਮਰਨ ਵਾਲਿਆਂ ਦੇ ਸਿੱਖਾਂ ਨੇ ਸਰਾਧ ਪਾਉਣੇ ਆ, ਪਰ ਪ੍ਰਚਾਰਕੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਲਿਖਿਆ ਜੀਵਨ ਪਿਤਰ ਨਾ ਮਾਨੇ ਕੂ ਮੋਏ ਸਾਧ ਕਰਾਹੀ। ਸੰਤੋਖ ਸਿੰਘ ਲਿਖਦਾ ਬਈ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਜਦੋਂ ਕੋਈ ਸਿੱਖ ਦੇ ਘਰ ਮਰਦਾ ਤਾਂ 15 ਦਿਨ ਸੂਤਕ ਰੱਖਣਾ, ਪਰ ਪ੍ਰਚਾਰਕੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਲਿਖਿਆ ਸਭੇ ਸੂਤਕ ਭਰਮ ਹੈ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ, ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ, ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਦਿਓ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਵਿੱਚ ਲਿਖਦੇ ਆ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਨਹੀਂ ਹੋਏ, ਉਹ ਲੜਦੇ ਲੜਦੇ ਅਲੋਪ ਹੋ ਗਏ ਸੀ ਤੇ ਸਿੱਧਾ ਸੱਚਖੰਡ ਨੂੰ ਚਲੇ ਗਏ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਉਹ ਲਿਖਦੇ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਨਹੀਂ ਚਿਣਿਆ ਗਿਆ, ਉਹ ਲਿਖਦੇ ਸਾਹਿਬਜ਼ਾਦਿਆਂ ਦੇ ਸੀਸ ਕੱਟੇ ਗਏ ਸੀ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ, ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ, ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਦਿਓ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਚਮਕੌਰ ਦੀ ਜੰਗ ਵੇਲੇ ਬਾਬਾ ਅਜੀਤ ਸਿੰਘ ਜੀ ਦੇ ਨਾਲ ਬਾਬਾ ਜ਼ੋਰਾਵਰ ਸਿੰਘ ਸੀ ਤੇ ਸਰਹੰਦ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਬਾਬਾ ਫਤਿਹ ਸਿੰਘ ਜੀ ਸੀ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ, ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ, ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਦਿਓ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਉਹਨਾਂ ਨੇ ਲਿਖਿਆ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਕੇਸਵਦਾਸ ਪੰਡਿਤ ਨੇ ਦੇਵੀ ਪ੍ਰਗਟ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਮੰਤਰ ਦਿੱਤਾ, ਉਣ ਉਣ ਮੁਣ ਮੁਣ ਗੁਣ ਗੁਣ ਰੁਣ ਰੁਣ ਸਵਾਹਾ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ, ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ, ਤੁਸੀਂ ਉਸ ਦੀ ਪੂਜਾ ਕਰਦੇ ਆ ਤੇ ਦਿਓ ਫਿਰ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਵਿੱਚ ਉਹ ਲਿਖਦੇ ਆ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਗੁਰੂ ਗੋਬਿੰਦ ਸਿੰਘ ਜੀ 22 ਸਾਲ ਦੀ ਉਮਰ ਵਿੱਚ ਨਸ਼ੇ ਕਰਨ ਲੱਗ ਗਏ ਸਨ ਤੇ ਸੁੱਖੇ ਦੇ ਨਸ਼ੇ ਨੂੰ ਸਭ ਤੋਂ ਵਧੀਆ ਨਸ਼ਾ ਮੰਨਦੇ ਸੀ, ਅਫੀਮ ਵੀ ਖਾਂਦੇ ਸੀ। ਸੰਤੋਖ ਸਿੰਘ ਲਿਖਦਾ ਬਈ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮੈਂ ਆਪਣੇ ਪੰਥ ਵਿੱਚ ਸੋਫੀ ਤੇ ਸੂਮ ਬੰਦੇ ਨਹੀਂ ਰੱਖਣੇ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ ਕਿ ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ ਤੇ ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਦਿਓ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਉਹ ਲਿਖਦੇ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਜਦੋਂ ਬਚਿੱਤਰ ਸਿੰਘ ਮਸਤ ਹਾਥੀ ਦਾ ਸਾਹਮਣਾ ਕਰਨ ਚੱਲਾ ਸੀ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਅਫੀਮ ਵਾਲੀ ਡੱਬੀ ਵਿੱਚੋਂ ਅਫੀਮ ਕੱਢ ਕੇ ਬਚਿੱਤਰ ਸਿੰਘ ਨੂੰ ਦਿੱਤੀ ਤੇ ਕਿਹਾ, ਆ ਖਾ ਕੇ ਜਾ। ਸੰਤੋਖ ਸਿੰਘ ਨੇ ਹੋਰ ਵੀ ਕਈ ਚ ਲਿਖਿਆ ਹੋਇਆ ਬਈ ਗੁਰੂ ਗੋਬਿੰਦ ਸਿੰਘ ਜੀ ਭੰਗ ਪੀਂਦੇ ਸੀ, ਅਫੀਮ ਵੀ ਖਾਂਦੇ ਸੀ। ਸੰਤੋਖ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਕਿਰਦਾਰ ਇੱਕ ਸਿਰੇ ਦੇ ਨਸ਼ੇੜੀ ਵਾਂਗ ਘੜਿਆ ਹੋਇਆ ਪੂਰੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ। ਫਿਰ ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ ਕਿ ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ, ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਦਿਓ ਭਾਈ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਹਰਨੇਕ ਸਿੰਘ ਨਿਊਜ਼ੀਲੈਂਡ ਨੇ ਲਿਖਿਆ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਬਈ ਜਦੋਂ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਲੱਗੇ ਸੀ, ਉਸ ਦਿਨ ਵੀ ਅਫੀਮ ਭੰਗ ਪੀ ਕੇ ਫਿਰ ਇਸ਼ਨਾਨ ਕਰਨ ਗਏ ਸੀ। ਫਿਰ ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ ਕਿ ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ, ਤੁਸੀਂ ਉਸ ਦੀ ਪੂਜਾ ਕਰਦੇ ਆ, ਫਿਰ ਭਾਈ ਦਿਓ ਸਾਡੇ ਸਵਾਲਾਂ ਦਾ ਜਵਾਬ। ਇਸ ਤੋਂ ਅੱਗੇ ਆਪਣੀ ਆਖਰੀ ਪੋਸਟ ਸ਼ੇਅਰ ਕਰਦਿਆਂ ਹਰਨੇਕ ਸਿੰਘ ਨਿਊਜ਼ੀਲੈਂਡ ਲਿਖਦੇ ਆ, ਜਿੰਨਾ ਅਸੀਂ ਕਕਾਰਾਂ ਦੇ ਉੱਤੇ ਜ਼ੋਰ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨਾਲ ਜੋੜ ਕੇ, ਜੇ ਕਿਤੇ ਇੱਦਾਂ 10ਵਾਂ ਹਿੱਸਾ ਵੀ ਅਸੀਂ ਕਿਰਦਾਰ ਦੇ ਉੱਤੇ ਜ਼ੋਰ ਦਿੱਤਾ ਹੁੰਦਾ ਨਾ, ਤਾਂ ਅੱਜ ਗੱਲ ਕੁਝ ਹੋਰ ਹੀ ਹੋਣੀ ਸੀ। ਸਾਰੇ ਪ੍ਰਚਾਰਕਾਂ ਨੂੰ ਸਵਾਲ ਹੈ, ਕਿਉਂਕਿ ਤੁਸੀਂ ਨੇ ਸੱਚ ਨਹੀਂ ਦੱਸਿਆ ਅੱਜ ਤੱਕ ਸੂਰਜ ਪ੍ਰਕਾਸ਼ ਗ੍ਰੰਥ ਦਾ ਕਿ ਉਸ ਵਿੱਚ ਸੰਤੋਖ ਸਿੰਘ ਨੇ ਇੰਨਾ ਗਲਤ ਲਿਖਿਆ ਹੋਇਆ, ਫਿਰ ਤੁਸੀਂ ਉਸ ਦੀ ਪੂਜਾ ਕਰਦੇ ਆ ਤਾਂ ਦਿਓ ਸਾਡੇ ਸਵਾਲਾਂ ਦਾ ਜਵਾਬ। ਇਹ ਕੁਝ ਪੋਸਟਾਂ ਜੋ ਕਿ ਸੂਰਜ ਪ੍ਰਕਾਸ਼ ਗ੍ਰੰਥ ਦੇ ਨਾਲ ਸੰਬੰਧਿਤ ਹਰਨੇਕ ਸਿੰਘ ਨਿਊਜ਼ੀਲੈਂਡ ਨੇ ਆਪਣੇ ਪੇਜ ਉੱਤੇ ਸਾਂਝੀਆਂ ਕੀਤੀਆਂ ਹਨ। ਤੁਹਾਡੇ ਇਸ ਸਭ ਦੇ ਬਾਰੇ ਵਿੱਚ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।